ਗੁਰਦਾਸਪੁਰ ਸ਼ਹਿਰ ਦੇ ਵਿੱਚ ਨਗਰ ਕੌਂਸਲ ਵੱਲੋਂ ਇੱਕ ਵਾਰ ਫਿਰ ਸ਼ਹਿਰ ਦੇ ਦੁਕਾਨਦਾਰਾਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਨੂੰ ਹਟਾਉਣ ਦੀ ਮੁਹਿੰਮ ਸ਼ੁਰੂ ਕੀਤੀ ਗਈ। ਇਸ ਦੌਰਾਨ ਦੁਕਾਨਦਾਰ ਅਤੇ ਨਗਰ ਕੌਂਸਲ ਦੇ ਕਰਮਚਾਰੀਆਂ ਵਿੱਚ ਤਿੱਖੀ ਬਹਿਸ ਵੀ ਵੇਖਣ ਨੂੰ ਮਿਲੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨਗਰ ਕੌਂਸਲ ਦੇ ਈਓ ਭੁਪਿੰਦਰ ਸਿੰਘ ਨੇ ਦੱਸਿਆ, ਬੀਤੇ ਦਿਨੀਂ ਐਸਐਸਪੀ ਆਦਿੱਤਿਆ ਵੱਲੋਂ ਸ਼ਹਿਰ ਦੇ ਵਿੱਚ ਪੈਦਲ ਚੱਲ ਕੇ ਟ੍ਰੈਫਿਕ ਦੀ ਸਮੱਸਿਆ ਨੂੰ ਵੇਖਿਆ ਗਿਆ ਸੀ। ਉਹਨਾਂ ਵੱਲੋਂ ਦਿੱਤੇ ਗਏ ਨਿਰਦੇਸ਼ਾਂ ਦੇ ਤਹਿਤ ਅੱਜ ਇਹ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ, ਜੇਕਰ ਦੁਕਾਨਦਾਰ ਆਪਣਾ ਸਮਾਨ ਅਤੇ ਗ੍ਰਾਹਕ ਵੀ ਆਪਣਾ ਵਾਹਨ ਯੈਲੋ ਲਾਈਨ ਦੇ ਅੰਦਰ ਲਗਾਉਣਗੇ ਤਾਂ ਟ੍ਰੈਫਿਕ ਦੀ ਸਮੱਸਿਆ ਨਹੀਂ ਆਵੇਗੀ। ਜੇਕਰ ਕੋਈ ਇਸ ਦੀ ਉਲੰਘਣਾ ਕਰੇਗਾ ਤਾਂ ਉਸ ਦੇ ਖਿਲਾਫ ਕਾਨੂੰਨੀ ਕਾਰਵਾਈ ਵੀ ਕੀਤੀ ਜਾਵੇਗੀ। ਉੱਥੇ ਟ੍ਰੈਫਿਕ ਪੁਲਿਸ ਇੰਚਾਰਜ ਸਤਨਾਮ ਸਿੰਘ ਨੇ ਕਿਹਾ ਹੈ ਕਿ ਨਗਰ ਕੌਂਸਲ ਵੱਲੋਂ ਜੋ ਅੱਜ ਕਾਰਵਾਈ ਕੀਤੀ ਜਾ ਰਹੀ ਹੈ ਤੇ ਨਾਜਾਇਜ਼ ਕਬਜ਼ੇ ਹਟਾਏ ਜਾ ਰਹੇ ਨੇ, ਇਹ ਕਾਰਵਾਈ ਹਫ਼ਤੇ 'ਚ ਇੱਕ ਵਾਰ ਜ਼ਰੂਰ ਹੋਣੀ ਚਾਹੀਦੀ ਹੈ ਤਾਂ ਜੋ ਟ੍ਰੈਫਿਕ ਦੀ ਸਮੱਸਿਆ ਖਤਮ ਹੋ ਸਕੇ। ਉਹਨਾਂ ਨੇ ਕਿਹਾ, ਨਗਰ ਕੌਂਸਲ ਵੱਲੋਂ ਦਿੱਤੇ ਗਏ ਸਮੇਂ ਤੋਂ ਦੇਰੀ ਨਾਲ ਆਉਣ ਨਾਲ ਪਹਿਲਾਂ ਹੀ ਦੁਕਾਨਦਾਰਾਂ ਨੇ ਆਪਣਾ ਸਮਾਨ ਚੁੱਕ ਕੇ ਅੰਦਰ ਕਰ ਲਿਆ ਸੀ। ਉਹਨਾਂ ਨੇ ਕਿਹਾ, ਨਗਰ ਕੌਂਸਲ ਵੱਲੋਂ ਸਖਤ ਐਕਸ਼ਨ ਹੁਣ ਲੈਣਾ ਵੀ ਚਾਹੀਦਾ ਹੈ। ਜਤਿੰਦਰ ਸੋਢੀ, KRT News Network.
ਇਹ ਜਿਹੜੀ ਅੱਜ ਦੀ ਨਗਰ ਕੌਂਸਲ ਗੁਰਦਾਸਪੁਰ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਇਨਕਰੋਚਮੈਂਟ ਸੰਬੰਧੀ ਆ। ਔਰ ਪਰਸੋਂ ਚੌਥ ਸਾਡੇ ਐਸਐਸਪੀ ਸਾਹਿਬ ਇੱਥੇ ਦੌਰਾ ਕਰਕੇ ਗਏ ਸੀਗੇ ਔਰ ਉਹਨਾਂ ਵੱਲੋਂ ਸਖਤ ਹਦਾਇਤ ਹੋਈ ਸੀਗੀ ਕਿ ਬਾਜ਼ਾਰ ਨੂੰ ਯੈਲੋ ਲਾਈਨ ਨਾਲ ਲਾ ਕੇ ਤੇ ਪਾਰਕਿੰਗ ਲਈ ਜਗ੍ਹਾ ਛੱਡੀ ਜਾਵੇ, ਔਰ ਇਹ ਤਾਂ ਹੀ ਛੱਡੀ ਜਾ ਸਕਦੀ ਹੈ ਜੇ ਇਨਕਰੋਚਮੈਂਟ ਦੂਰ ਹੋਊਗੀ। ਔਰ ਪਹਿਲਾਂ ਅਸੀਂ ਇਨਕਰੋਚਮੈਂਟ ਇੱਕ ਹਫ਼ਤਾ ਲਗਾਤਾਰ ਦੂਰ ਕਰਕੇ ਫਿਰ ਯੈਲੋ ਲਾਈਨ ਜਿਹੜੀ ਹੈ ਲਗਾਉਣ ਜਾ ਰਹੇ ਹਾਂ। ਉਹਦੇ 'ਚ ਦੁਕਾਨਦਾਰ ਨੂੰ ਵੀ ਸੁਵਿਧਾ ਹੋਊਗੀ ਤੇ ਆਮ ਪਬਲਿਕ ਨੂੰ ਵੀ ਉਹਦੀ ਸੁਵਿਧਾ ਹੋਊਗੀ। ਜਿਹੜਾ ਦੁਕਾਨਦਾਰ ਆ, ਉਹ ਆਪਣੀ ਇਨਕਰੋਚਮੈਂਟ ਨੂੰ ਦੂਰ ਕਰਕੇ ਆਪਣੇ ਸ਼ਟਰ ਦੇ ਅੰਦਰ ਚਲਾ ਜਾਵੇ ਔਰ ਜਿਹੜਾ ਟੂ ਵਾਹੀਕਲ ਆ, ਜਿਹੜਾ ਇੱਥੇ ਉਹਨਾਂ ਦੇ ਸ਼ਾਪਿੰਗ ਕਰਨ ਆਉਂਦੇ ਆ, ਉਹ ਯੈਲੋ ਲਾਈਨ ਦੇ ਅੰਦਰ ਲਾ ਕੇ ਤੇ ਆਪਣੀ ਸ਼ਾਪਿੰਗ ਕਰ ਸਕਦੇ ਆ। ਔਰ ਉਹ ਤਾਂ ਹੀ ਇਹ ਜਿਹੜੀ ਆ ਇਹ ਯੈਲੋ ਲਾਈਨ ਲੱਗ ਸਕਦੀ ਆ ਜੇ ਉਹ ਇਨਕਰੋਚਮੈਂਟ ਨੂੰ ਆਪਣੇ ਆਪ ਹੀ ਦੂਰ ਕਰ ਲੈਣ। ਔਰ ਜਿਹੜੀ ਆ ਲੋਕਾਂ ਦੀ ਸੁਵਿਧਾ ਲਈ ਇਹ ਜਿਹੜਾ ਟ੍ਰੈਫਿਕ ਦਾ ਸਮੱਸਿਆ ਆ, ਇਹ ਜਿਹੜਾ ਇਹਦਾ ਹੱਲ ਕੀਤਾ ਜਾਊਗਾ।
ਸਰ, ਦੇਖਿਆ ਜਾਏ ਜਦੋਂ ਪਤਾ ਲੱਗਦਾ ਕਿ ਕਮੇਟੀ ਵਾਲੇ ਆ ਰਹੇ ਨੇ ਸਮਾਨ, ਉਦੋਂ ਲੋਕੀ ਸਮਾਨ ਪਿੱਛੇ ਕਰ ਦਿੰਦੇ ਨੇ, ਬਾਅਦ 'ਚ ਫਿਰ ਅੱਗੇ।
ਇਹ ਬਿਲਕੁਲ ਇਦਾਂ ਦੀ ਰੁਟੀਨ ਜਿਹੜੀ ਆ ਬੜੀ ਪੁਰਾਣੀ ਬਣੀ ਆ ਇਹਨਾਂ ਦੀ। ਜਦੋਂ ਵੀ ਅਸੀਂ ਆਉਂਦੇ ਆ, ਆਪਣੇ ਅੰਦਰ ਸਮਾਨ ਕਰ ਲੈਂਦੇ ਆ ਔਰ ਬਾਅਦ ਵਿੱਚ ਸਾਡੇ ਜਾਣ ਤੇ ਫਿਰ ਸਮਾਨ ਬਾਹਰ ਕੱਢ ਲੈਂਦੇ ਆ।
ਇਹਨਾਂ ਦੀ ਵੀ ਕੋਈ ਕਾਰਵਾਈ?
ਔਰ ਅਸੀਂ ਇਸ ਤੁਹਾਡੇ ਮਾਧਿਅਮ ਰਾਹੀਂ ਅਸੀਂ ਇਹਨਾਂ ਨੂੰ ਪੁਰਜ਼ੋਰ ਅਪੀਲ ਕਰਦੇ ਹਾਂ, ਹੱਥ ਜੋੜ ਕੇ ਅਪੀਲ ਕਰਦੇ ਹਾਂ ਸਮੂਹ ਦੁਕਾਨਦਾਰਾਂ ਨੂੰ ਕਿ ਅਜਿਹਾ ਨਾ ਕੀਤਾ ਜਾਵੇ। ਆਪਣੇ ਹੀ ਸਿਆਣੇ ਨਾਗਰਿਕ ਹੋਣ ਦਾ ਸਬੂਤ ਦਿਓ ਔਰ ਆਪਣੇ ਆਪ ਹੀ ਇਨਕਰੋਚਮੈਂਟ ਨੂੰ ਦੂਰ ਕਰੋ ਤਾਂ ਜੋ ਆਮ ਪਬਲਿਕ ਨੂੰ ਜਿਹੜਾ ਆਉਣ ਜਾਣ ਵਿੱਚ ਮੁਸ਼ਕਲ ਨਾ ਆਵੇ।
ਅੱਜ ਜਿਹੜਾ ਇਹ 2 ਦਿਨ ਪਹਿਲਾਂ ਤੁਹਾਨੂੰ ਪਤਾ ਐਸਐਸਪੀ ਸਾਹਿਬ ਨੇ ਸਾਰਾ ਜਿਹੜਾ ਬਾਜ਼ਾਰ ਆਪ ਪੈਦਲ ਚੱਲ ਕੇ ਵੇਖਿਆ ਸੀਗਾ। ਘੱਟੋ ਘੱਟ 2 ਘੰਟੇ ਉਹ ਬਾਜ਼ਾਰ ਦੇ ਵਿੱਚ ਪੈਦਲ ਚੱਲੇ ਮਾਨਯੋਗ ਐਸਐਸਪੀ ਸਾਹਿਬ, ਔਰ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਉਹਨਾਂ ਨੇ ਈਓ ਸਾਹਿਬ ਨੂੰ ਵੀ ਉਦੋਂ ਫੋਨ ਕੀਤਾ, ਏਡੀਸੀ ਸਾਹਿਬ ਨਾਲ ਵੀ ਗੱਲ ਕੀਤੀ। ਤਾਂ ਅੱਜ ਫਿਰ ਇਹ ਸਾਰਾ ਜਿਹੜਾ ਹੈ ਉਹਨਾਂ ਦੇ ਕਹਿਣ ਤੇ ਜਿਹੜੀ ਹੈ ਇਹ ਕਾਰਵਾਈ ਹੋ ਰਹੀ ਹੈ ਤੇ ਅਨਕਰੋਚਮੈਂਟ ਜਿਹੜੀ ਹੈ ਇਹਦਾ ਸਮਾਨ ਸਮੂਨ ਚੁੱਕ ਰਹੇ ਆ।
ਪੁਲਿਸ ਇੱਥੇ 2 ਘੰਟੇ ਤੋਂ ਮੌਜੂਦ ਸੀਗੀ, ਪਰ ਨਗਰ ਕੌਂਸਲ ਦੇ ਕੁਝ ਜਿਹੜੇ ਨੇ ਅਧਿਕਾਰੀ ਆ, ਉਹ ਲਗਭਗ 2 ਘੰਟੇ ਲੇਟ ਆਏ ਨੇ। ਉਹਦੇ ਨਾਲ ਕਿਤੇ ਨਾ ਕਿਤੇ ਫਰਕ ਪਿਆ ਅੱਜ।
ਇਹ ਫਰਕ ਤੇ ਪੈਂਦਾ ਹੀ ਹੈ ਜੀ, ਬਾਕੀ ਉਹ ਦੱਸ ਸਕਦੇ ਹੋ ਕਿਉਂ ਲੇਟ ਆਏ ਨੇ।
One of the premium and prestigious professional institutes, providing a wide range of professional courses with 100% placement assistance. We are Sri Sai Group of Institutes.